ਜਮ੍ਹਾਂ ਕਰਾ ਦਿੱਤੀ ਗਈ, ਉਹ ਮੈਨੂੰ ਸਮਝ ਨਹੀਂ ਆਈ ਕਿ ਕਿੱਦਾਂ ਫੀਸ ਜਮ੍ਹਾਂ ਹੋਈ, ਉਹ ਵੀ ਇੱਕ ਵੱਖਰਾ ਜਾਂਚ ਦਾ ਵਿਸ਼ਾ ਵਾ।
ਪੈਸਾ ਚਾਹੀਦਾ ਟਰਸਟ ਨੂੰ ਇਹ ਜਗ੍ਹਾ ਖਰੀਦਣ ਵਾਸਤੇ?
ਨਹੀਂ, ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਪਟੀਸ਼ਨਰ ਦੀਆਂ ਜਿਹੜੀਆਂ ਤੁਸੀਂ ਕਰ ਰਹੇ ਜੇ, ਇਹਦੇ 'ਚ ਕੋਈ ਚਾਰ ਗੁਣਾ ਵਾਲੀ ਗੱਲ ਨਹੀਂ।
ਤੁਹਾਨੂੰ ਇਹ ਪ੍ਰੋਫਿਟੇਬਲ ਰਹੇਗਾ ਜਦੋਂ ਆਪਾਂ ਰੀਸੇਲ ਜਿਹਨੂੰ ਕਰਾਂਗੇ ਕਮਰਸ਼ੀਅਲ, ਕਿਉਂਕਿ ਐਜ਼ ਪਰ ਬਿਲਡਿੰਗ ਬਾਈਲਾਜ਼ 40% 97 ਏਕੜ ਸਕੀਮ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਅਧੀਨ ਜਿਹੜੀ ਚੱਲ ਰਹੀ, ਉਹਦਾ ਇੱਕ ਰੌਲਾ ਸੀ 10 ਪੁਆਇੰਟ ਕੁਛ ਜਿਹੜੀ ਜ਼ਮੀਨ, ਅਪਰੋਕਸੀਮੇਟਲੀ ਆਪਾਂ ਕਹਿ ਲਈਏ 10.75 ਏਕੜ ਸਕੀਮ ਜਿਹਦਾ ਰੌਲਾ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ। ਕਾਫੀ ਲੰਬੇ ਸਮੇਂ ਤੋਂ ਇਹ ਮਾਮਲਾ ਪੇਚੀਦਾ ਸੀ। ਜਦ ਦੇ ਨਵਨਿਯੁਕਤ ਚੇਅਰਮੈਨ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਕਰਮਜੀਤ ਸਿੰਘ ਰਿੰਟੂ ਨੇ ਚਾਰਜ ਸੰਭਾਲਿਆ ਤਾਂ ਉਸ ਤੋਂ ਬਾਅਦ ਸਪੀਕਿੰਗ ਆਰਡਰ ਇਹਨਾਂ ਵੱਲੋਂ ਜਾਰੀ ਹੋਇਆ ਤੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਇਹ ਟਰਸਟ ਨੂੰ ਫਾਇਦਾ ਹੋਏਗਾ ਆਉਣ ਵਾਲੇ ਸਮੇਂ 'ਚ। ਤਾਂ ਰਿੰਟੂ ਜੀ, ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕ, ਤੁਸੀਂ ਚਾਰਜ ਸੰਭਾਲਦੇ ਇੱਕ ਉਪਰਾਲਾ ਕੀਤਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
Thank you so much ਜੀ। ਇਹ ਦੇਖੋ, ਇੱਕ 47 ਸਾਲ ਤੋਂ ਲਿਟੀਗੇਸ਼ਨ ਚੱਲ ਰਹੀ ਸੀ ਔਰ ਉਹ 47 ਸਾਲ ਤੋਂ ਇੱਕ ਸਾਡੀ ਸਭ ਤੋਂ ਇਸ ਵੇਲੇ ਮੈਂ ਪੂਰੇ ਪੰਜਾਬ ਦੀ ਕਵਾਂਗਾ ਕਿ ਪ੍ਰਾਈਮ ਲੈਂਡ ਹੈ। ਇੱਥੇ ਅੱਜ ਜੇ ਮਾਰਕੀਟ ਵੈਲਿਊ ਲਾਈਏ ਤੇ 4 ਤੋਂ 5 ਲੱਖ ਰੁਪਏ ਪ੍ਰਤੀ ਗਜ ਆ। ਉਹ ਵਾਲੀ ਜਗ੍ਹਾ ਦਾ ਜਿਹੜਾ ਸਾਡਾ ਝਗੜਾ ਟਰਸਟ ਦਾ ਚੱਲ ਰਿਹਾ ਸੀਗਾ ਔਰ ਇਹਦੇ 'ਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨਾਲ ਤੇ ਇੱਕ ਕਮਿਸ਼ਨ ਬਣਿਆ ਸੀਗਾ ਗਵਰਨਮੈਂਟ ਦੀਆਂ ਗਾਈਡਲਾਈਨਸ ਦੇ ਨਾਲ। ਇਹਦੇ ਜਿਹੜੀ 97 ਏਕੜ ਸਕੀਮ ਸੀ, ਇਹਦੇ ਚੋਂ 10.76 ਏਕੜ ਜ਼ਮੀਨ ਜਿਹੜੀ ਆ ਉਹ ਐਗਜ਼ੈਂਪਟ ਕਰ ਦਿੱਤੀ ਗਈ ਸੀ ਔਰ ਕੰਡੀਸ਼ਨਲ ਕੀਤੀ ਗਈ ਸੀਗੀ ਕਿ ਇਹਦੇ ਉੱਤੇ ਇੱਕ ਬਾਗ ਮੇਨਟੇਨ ਰੱਖਣਗੇ ਜਿਹੜੇ ਉਹ ਪਟੀਸ਼ਨਰ ਆ। ਜੀ। ਔਰ ਨਾਲ ਇਹ ਵੀ ਸ਼ਰਤ ਲਾਈ ਗਈ ਸੀ ਕਿ ਜੇ ਨਹੀਂ ਇਹ ਬਾਗ ਮੇਨਟੇਨ ਰੱਖਦੇ ਤੇ ਟਰਸਟ ਕੋਲ ਹੱਕ ਹੋਏਗਾ ਕਿ ਇਹਨੂੰ ਰੀਅਕਵਾਇਰ ਕਰ ਲਏਗਾ। ਸੋ ਉਸ ਤੋਂ ਬਾਅਦ ਇਸ ਪਾਰਟੀ ਨੇ, ਜਿਹੜੇ ਪਟੀਸ਼ਨਰ ਨੇ, ਇਹਨਾਂ ਨੇ ਉੱਥੇ ਬਾਗ ਮੇਨਟੇਨ ਨਹੀਂ ਕੀਤਾ ਔਰ ਇਹਨਾਂ ਨੇ ਉਹਦਾ ਲੈਂਡ ਯੂਜ਼ ਕਮਰਸ਼ੀਅਲ ਕਰਾਉਣ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੇ ਕਦੀ ਟਰਸਟ ਦੇ ਵਿੱਚ, ਕਦੀ ਕੋਰਟ ਦੇ ਵਿੱਚ, ਕਦੀ ਹਾਈ ਕੋਰਟ ਦੇ ਵਿੱਚ, ਬੜੀ ਲੰਬੀ ਪ੍ਰੋਸੈਸ ਚੱਲਦਾ ਰਿਹਾ।
ਇੱਥੋਂ ਤੱਕ ਕਿ ਫੀਸ ਵੀ ਕਹਿੰਦੇ ਜਮ੍ਹਾਂ ਕਰਵਾ ਦਿੱਤਾ ਗਿਆ ਸੀ ਇਹਨਾਂ ਰਸੂਖਦਾਰਾਂ ਵੱਲੋਂ।
ਹਾਂ, ਉਸ ਫੀਸ ਵੀ ਜਮ੍ਹਾਂ ਕਰਾ ਦਿੱਤੀ ਗਈ, ਉਹ ਮੈਨੂੰ ਸਮਝ ਨਹੀਂ ਆਈ ਕਿ ਕਿੱਦਾਂ ਫੀਸ ਜਮ੍ਹਾਂ ਹੋਈ, ਉਹ ਵੀ ਇੱਕ ਵੱਖਰਾ ਜਾਂਚ ਦਾ ਵਿਸ਼ਾ ਵਾ। CLU ਦੀ ਫੀਸ ਵੀ ਜਮ੍ਹਾਂ ਹੋ ਚੁੱਕੀ ਆ। ਉਹ ਅਸੀਂ ਹੁਣ ਆਪਣੇ ਸਪੀਕਿੰਗ ਆਰਡਰ 'ਚ ਲਿਖਿਆ ਕਿ ਉਹ ਜਿਹੜੀ ਫੀਸ ਆ ਉਹਨੂੰ ਅਸੀਂ ਵਾਪਸ ਕਰਾਂਗੇ, ਵਿਦ ਇੰਟਰਸਟ ਇਹਨਾਂ ਨੂੰ ਵਾਪਸ ਕਰਾਂਗੇ। ਔਰ ਇਸ ਦੇ ਨਾਲ ਨਾਲ ਹੁਣ ਜਦੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਸਾਡੇ ਤੇ ਕੰਟੈਂਪਟ ਵੀ ਚੱਲ ਰਹੀਆਂ ਸੀ ਤੇ ਇਹਨਾਂ ਦੀ ਪਟੀਸ਼ਨ ਸੀਗੀ, ਉਹਦੇ 'ਚ ਫਿਰ ਜਦੋਂ ਮੈਂ ਹੁਣ ਚਾਰਜ ਲਿਆ ਟਰਸਟ ਦਾ, ਉਸ ਤੋਂ ਬਾਅਦ ਫਿਰ ਇਹ ਸਾਰੇ ਕੇਸ ਨੂੰ ਪੜ੍ਹ ਕੇ, ਵਿਚਾਰ ਕੇ ਔਰ ਆਪਣੇ ਵਕੀਲਾਂ ਨਾਲ ਗੱਲ ਕਰਕੇ, ਪੂਰੀ ਕਾਨੂੰਨੀ ਰਾਏ ਲੈ ਕੇ ਫਿਰ ਅਸੀਂ ਇੱਕ ਸਪੀਕਿੰਗ ਆਰਡਰ ਜਿਹੜਾ ਮੇਰੇ ਵੱਲੋਂ ਉਹ ਕੀਤਾ ਗਿਆ। ਉਹ ਸਪੀਕਿੰਗ ਆਰਡਰ ਦੇ ਵਿੱਚ ਅਸੀਂ ਮਾਨਯੋਗ ਹਾਈ ਕੋਰਟ ਨੂੰ ਉਹ ਸਪੀਕਿੰਗ ਆਰਡਰ ਫਾਈਲ ਕਰ ਦਿੱਤਾ ਸੀਗਾ। ਸਪੀਕਿੰਗ ਆਰਡਰ 'ਚ ਇਹੀ ਕਿਹਾ ਗਿਆ ਕਿ ਇਹ ਜਗ੍ਹਾ ਸਾਡਾ ਰਾਈਟ ਬਣਦਾ ਔਰ ਅਸੀਂ ਇਹਨੂੰ ਹਾਰਟੀਕਲਚਰ ਰੇਟ ਤੇ ਰੀਅਕਵਾਇਰ ਕਰਨ ਜਾ ਰਹੇ ਹਾਂ।
ਕਿੰਨਾ ਕੁ ਪੈਸਾ ਚਾਹੀਦਾ ਟਰਸਟ ਨੂੰ ਇਹ ਜਗ੍ਹਾ ਖਰੀਦਣ ਵਾਸਤੇ? ਕਿਉਂਕਿ ਇਸ ਤੋਂ ਬਾਅਦ ਅਗਲਾ ਜਿਹੜਾ ਨੋਟੀਫਿਕੇਸ਼ਨ ਹੋਣਾ ਲੈਂਡ ਐਕੁਜੀਸ਼ਨ ਬਿੱਲ ਜਿਹੜਾ 2013 ਦੇ ਮੁਤਾਬਕ ਹੀ ਤੁਸੀਂ ਕਰੋਗੇ, ਜਿਸ 'ਚ ਕਰੀਬ ਚਾਰ ਗੁਣਾ ਕਲੈਕਟਰ ਰੇਟ ਤੋਂ ਮੁਤਾਬਕ ਪੈਸਾ ਦੇਣਾ ਪੈਂਦਾ ਵਾ ਜਿਨ੍ਹਾਂ ਦੇ ਮਾਲਕ ਨੇ।
ਨਹੀਂ, ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਪਟੀਸ਼ਨਰ ਦੀਆਂ ਜਿਹੜੀਆਂ ਤੁਸੀਂ ਕਰ ਰਹੇ ਜੇ, ਇਹਦੇ 'ਚ ਕੋਈ ਚਾਰ ਗੁਣਾ ਵਾਲੀ ਗੱਲ ਨਹੀਂ ਗੀ ਔਰ ਟਰਸਟ ਦਾ ਆਪਣਾ ਐਕਟ ਇੰਟੈਕਟ ਹੈ ਔਰ ਇਹ ਪੁਰਾਣੀ ਸਕੀਮ ਹੈ ਔਰ ਪੁਰਾਣੀ ਸਕੀਮ 1973 ਵਾਲੀ ਰੂਲਿੰਗ ਦੇ ਨਾਲ ਹੀ ਇਹ ਸਾਰਾ ਕੁਝ ਹੋਣਾ। ਔਰ ਇਹ ਜਿਹੜਾ ਮਤਾ ਵੀ ਪਿਆ ਔਰ ਹਾਈ ਕੋਰਟ ਵੱਲੋਂ ਵੀ ਜੋ ਸਾਨੂੰ ਆਦੇਸ਼ ਹੋਏ ਨੇ, ਇਹ ਹਾਰਟੀਕਲਚਰ ਰੇਟ ਦੇ ਉੱਤੇ ਐਕਵਾਇਰ ਹੋਣੀ ਆ ਔਰ ਹਾਰਟੀਕਲਚਰ ਦਾ ਜੋ ਵੀ ਰੇਟ ਇੱਥੇ ਕਲੈਕਟਰੇਟ ਹੋਏਗਾ, ਉਹਦੇ ਹਿਸਾਬ ਨਾਲ ਜੋ ਵੀ ਇਹਦਾ ਪ੍ਰੋਸੈਸ ਹੈ ਉਹ ਪੂਰਾ ਕੀਤਾ ਜਾਏਗਾ। ਸਭ ਤੋਂ ਵੱਡੀ ਗੱਲ ਇਹ ਹੈ ਕਿ 4 ਮਹੀਨੇ ਦੇ ਵਿੱਚ ਅਸੀਂ ਇਹ ਨੋਟੀਫਿਕੇਸ਼ਨ ਜਿਹੜੀ ਆ ਰੀਐਕਵਾਇਰ ਦੀ ਉਹ ਇਸ਼ੂ ਕਰਨੀ ਆ ਔਰ ਇੱਕ ਸਟਿਪੂਲੇਟਡ ਟਾਈਮ ਦੇ ਵਿੱਚ ਸਾਨੂੰ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਬਾਊਂਡ ਕੀਤਾ ਕਿ ਇਹਨੂੰ ਸਟਿਪੂਲੇਟਡ ਟਾਈਮ ਦੇ ਵਿੱਚ ਵਿੱਚ ਕਰਨਾ। ਸੋ ਮੈਂ ਤੁਹਾਨੂੰ ਇਹੀ ਕਹਿ ਸਕਦਾ ਕਿ ਇਹ ਆਉਣ ਵਾਲੇ ਜਲਦੀ 4 ਮਹੀਨੇ ਦੇ ਵਿੱਚ ਵਿੱਚ ਇਹ ਸਾਰਾ ਜਿਹੜਾ ਪ੍ਰੋਸੈਸ ਹੈ ਇਹਨੂੰ ਅਸੀਂ ਸ਼ੁਰੂ ਵੀ ਕਰਾਂਗੇ ਔਰ ਇੱਕ ਸਟਿਪੂਲੇਟਡ ਟਾਈਮ ਦੇ ਵਿੱਚ ਇਹਨੂੰ ਖਤਮ ਕਰਾਂਗੇ।
ਰਿੰਟੂ ਜੀ, ਅਹਿਮ ਸਵਾਲ ਹੈ ਕਿ ਕਿੰਨਾ ਕੁ ਰੇਟ ਮੰਨ ਕੇ ਚੱਲਦੇ ਹੋ ਜੇ ਆਪਾਂ ਇੱਥੇ ਰਣਜੀਤ ਐਵਨਿਊ ਦੀ ਗੱਲ ਕਰੀਏ, 1 ਏਕੜ ਦਾ ਜੇ ਹਾਰਟੀਕਲਚਰ ਰੇਟ ਹੋਵੇ ਤੇ?
ਇਹ ਦੇਖੋ, ਇਹ ਤੇ ਕਲੈਕਟਰੇਟ ਜਿਹੜੇ ਡਿਪਟੀ ਕਮਿਸ਼ਨਰ ਆਫਿਸ ਵੱਲੋਂ ਅਸੀਂ ਲੈ ਲਾਂਗੇ। ਹੁਣ ਇੱਦਾਂ ਤੇ ਮੈਂ ਵੇਗ ਗੱਲ ਕਰਾਂਗਾ, ਮੈਨੂੰ ਕੋਈ ਪਤਾ ਨਹੀਂਗਾ, ਪਰ ਜੋ ਵੀ ਹਾਰਟੀਕਲਚਰ ਰੇਟ ਹੋਏਗਾ ਉਹਦੇ ਉੱਤੇ ਇਹਨੂੰ ਅਕਵਾਇਰ ਕਰਾਂਗੇ ਔਰ ਜੋ ਵੀ ਅਵਾਰਡ ਬਣਦਾ ਹੋਏਗਾ ਉਹ ਟਰਸਟ ਇਹਨਾਂ ਨੂੰ।
ਲੱਗਦਾ ਤੁਹਾਨੂੰ ਇਹ ਪ੍ਰੋਫਿਟੇਬਲ ਰਹੇਗਾ ਜਦੋਂ ਆਪਾਂ ਰੀਸੇਲ ਜਿਹਨੂੰ ਕਰਾਂਗੇ ਕਮਰਸ਼ੀਅਲ? ਕਿਉਂਕਿ ਐਸ ਪਰ ਬਿਲਡਿੰਗ ਬਾਈਲਾਜ਼ 40% ਮਾਲ ਜਿਹੜਾ ਵਿਕਿਆ ਜਾਏਗਾ, ਇਹਨਾਂ 'ਚ 60% ਛੱਡਣਾ ਪੈਂਦਾ।
ਹਾਂ, ਦੇਖੋ, ਇਹ ਕੋਈ ਇੱਥੇ ਕੋਈ ਪ੍ਰਾਪਰਟੀ ਡੀਲਿੰਗ ਦਾ ਆਫਿਸ ਨਹੀਂਗਾ ਕਿ ਇਹਦੇ 'ਚ ਕੀ ਫਾਇਦਾ ਹੋਏਗਾ, ਕੀ ਨੁਕਸਾਨ ਹੋਏਗਾ। ਪਹਿਲੀ ਗੱਲ ਇਹ ਹੈ ਕਿ ਸਰਕਾਰ ਦੇ ਜੋ ਰੂਲਾਂ ਹਦਾਇਤਾਂ ਦੀ ਪਾਲਣਾ ਕੀਤੀ ਜਾਂਦੀ ਆ। ਉਸ ਤੋਂ ਵੱਧ ਇਹ ਹੁੰਦਾ ਕਿ ਅਸੀਂ ਆਪਣੇ ਸ਼ਹਿਰੀਆਂ ਵਾਸਤੇ ਉਹ ਸਹੂਲਤਾਂ ਵੇਖਣੀਆਂ ਹੁੰਦੀਆਂ। ਇੱਥੇ ਸਿਰਫ ਕਮਾਈ ਨਹੀਂ ਵੇਖਣੀ ਹੁੰਦੀ, ਇੱਥੇ ਲੋਕਾਂ ਨੂੰ ਸਾਫ਼ ਹਵਾ, ਪਾਣੀ, ਪਾਰਕ, ਖੁੱਲ੍ਹੀਆਂ ਸੜਕਾਂ, ਉਹ ਸਾਰੀਆਂ ਚੀਜ਼ਾਂ ਨੂੰ ਕਦੇ ਵੀ ਕੋਈ ਰੇਟਾਂ ਨਾਲ ਜਾਂ ਪੈਸੇ ਨਾਲ ਕੰਪੇਅਰ ਨਹੀਂ ਕੀਤਾ ਜਾਂਦਾ। ਉਹ ਜੋ ਵੀ ਸਾਡੇ ਇੰਪਰੂਵਮੈਂਟ ਟਰਸਟ ਦੇ ਬਾਇਲਾਜ਼ ਨੇ ਜਾਂ ਜੋ ਵੀ ਸਾਡੇ ਤੇ ਕਾਨੂੰਨ ਅਪਲਾਈ ਹੁੰਦੇ ਨੇ, ਉਹਨਾਂ ਸਾਰਿਆਂ ਦੀ ਕੰਪਲਾਈਂਸ ਕਰਕੇ ਇਸ ਜਿਹੜਾ ਪ੍ਰੋਸੈਸ ਹੈ ਇਹਨੂੰ ਅਸੀਂ ਨੇਪਰੇ ਚੜ੍ਹਾਵਾਂਗੇ।
ਕਦੋਂ ਤੱਕ ਸ਼ਹਿਰੀਆਂ ਨੂੰ ਇਹ ਤੋਹਫਾ ਦੇ ਦਿੱਤਾ ਜਾਏਗਾ?
ਇਹ ਦੇਖੋ, ਇਹਦੇ ਤੇ ਵਿੱਚ ਤੇ ਅਸੀਂ ਬਾਊਂਡ ਆ ਹਾਈ ਕੋਰਟ ਵੱਲੋਂ। ਮੈਂ ਤੁਹਾਨੂੰ ਦੱਸਿਆ ਕਿ 4 ਮਹੀਨੇ ਦੇ ਤੋਂ ਪਹਿਲਾਂ ਪਹਿਲਾਂ ਅਸੀਂ ਇਹਦੀ ਰੀਐਕਵਾਇਰ ਦੀ ਨੋਟੀਫਿਕੇਸ਼ਨ ਕਰਨੀ ਹੈਗੀ।
ਤਾਂ ਬਿਲਕੁਲ ਇਹ ਸਨ ਸਾਡੇ ਨਾਲ ਨਵਨਿਯੁਕਤ ਚੇਅਰਮੈਨ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਕਰਮਜੀਤ ਸਿੰਘ ਰਿੰਟੂ, ਜਿਨ੍ਹਾਂ ਦੱਸਿਆ ਕਿ ਬਿਨਾਂ ਕਿਸੇ ਨਿੱਜੀ ਲਾਲਚ ਤੋਂ ਇਹ ਜਿਹੜਾ ਪ੍ਰੋਜੈਕਟ ਸ਼ਹਿਰ ਵਾਸਤੇ ਇੱਕ ਵੱਡਾ ਉਪਰਾਲਾ ਸਿੱਧ ਹੋਏਗਾ। ਤਾਂ ਇਹ ਸੀ R BHARAT ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।